ਪਹਿਲਾਂ ਤਾਂ ਸਾਰਿਆਂ ਨੂੰ ਆਪਣਾ ਜਿਹੜਾ ਤੁਹਾਨੂੰ ਬੰਦੇ ਨੂੰ ਮਿਲਾਉਣੇ ਆ ਨਾ, ਇੱਕ ਮੈਂ ਤੁਹਾਨੂੰ ਮਿਲਾਉਣਾ, ਇਹ ਲੋਕਾਂ ਦੀ ਵੀਡੀਓ ਬਣਾ ਬਣਾ ਪਾਉਂਦਾ। ਆਪਾਂ ਮੋਟਰ ਤੇ ਫੜਿਆ, ਆ ਜਾਓ ਦੇਖਦੇ ਕੀ ਕਰਦਾ ਇਹ। ਕਈ ਬੰਦੇ ਇਹ ਬਹੁਤ ਆਪ ਦੇ ਸਮੇਂ ਦਾ ਨਾ ਬਹੁਤ ਟੌਪ ਦਾ ਸਟਾਰ ਸੀ, ਕਈ ਬੰਦੇ ਇਹਨੂੰ ਜਾਣਦੇ ਵੀ ਹੋਣਗੇ। ਤੇ ਆਪਾਂ ਚਿਹਰਾ ਦਿਖਾਉਣਾ ਇੱਕ ਮੈਨੂੰ ਸਾਲਾ ਕਿੱਥੇ ਲੁਕਿਆ ਬੈਠਾ ਇਹ, ਕਿੱਥੇ ਲੁਕਿਆ ਬੈਠਾ ਬੈਠਾ ਕਿੱਥੇ ਲੁਕਿਆ। ਲੈ ਵੀ ਜਿਹੜੇ ਜਿਹੜੇ ਬੰਦੇ ਨਾ ਪਛਾਣ ਲਿਆ ਵੀ ਇਹ ਬੰਦਾ ਉਹ ਆ, ਉਹ ਕਮੈਂਟ ਕਰਕੇ ਦੱਸਿਓ। ਆਜੋ ਕੇਰਾਂ, ਉਹ ਬੈਠਾ ਲੁਕਿਆ।
ਹਾਏ ਹਾਏ ਓਏ, ਮਨੀ ਕਿੱਥੋਂ ਆ ਗਿਆ ਪਾਪੀਆ? ਸੋਨੂੰ ਕਿਵੇਂ ਇੱਥੇ ਆ ਗਏ?
ਸੁਖਪਾਲ ਕਿਵੇਂ ਮੇਰਾ ਭਾਈ?
ਵਧੀਆ।
ਹੋਰ ਫਿਰ
ਤੁਸੀਂ ਕਿੱਧਰੋਂ ਹੋਏ?
ਲੈ ਬਾਈ, ਇਹ ਬੰਦੇ ਨੂੰ ਪਹਿਲਾਂ ਪਛਾਣੋ ਕੌਣ ਆ, ਮੈਂ ਦੱਸ ਦੂੰ, ਦਿਖਾ ਲਵੇ ਕਰਕੇ। ਸੁਖਪਾਲ ਕਿਵੇਂ ਆ ਬਾਈ?
ਠੀਕ ਹੈ ਬਾਈ, ਵਧੀਆ।
ਨਜ਼ਾਰੇ ਆ।
ਤੂੰ ਕਿਵੇਂ ਚਰਨ ਪਾਏ ਅੱਜ ਸਾਡੀ ਕੁਟੀਆ 'ਚ?
ਚਰਨ ਚੁਰਨ ਕਾਹਨੂੰ ਪਾਇਆ।
ਹਾਂ।
ਲੈ ਬਾਈ ਮੈਂ ਦੱਸਦਾ, ਇਹ ਬਾਈ ਨਾ ਆਪਣੇ ਟਾਈਮ ਦਾ ਬਹੁਤ ਟੌਪ ਦਾ ਸਟਾਰ ਸੀ, ਭੰਗੜੇ ਦਾ ਬਹੁਤ ਟੌਪ ਦਾ ਸਟਾਰ ਸੀ। ਕਈ ਬੰਦੇ ਜਾਣਦੇ ਹੋਣਗੇ ਨਾ, ਕਈ ਦੇ ਮਨ ਚ ਹੋਣਾ। ਇਹ ਆ ਸੁਖਪਾਲ ਠੁੱਲੀ ਵਾਲੀ ਆ। ਇੱਕ ਕਿੰਨੇ ਸਾਲ ਕਿੰਨੇ ਟਾਈਮ ਦੀ ਗੱਲ ਆ ਉਹ ਨਾਗ ਦੀ ਬੱਚੀ ਵਾਲਾ?
ਹੋ ਗਏ ਹੋਣਗੇ ਬਾਈ ਬਾਈ ਤੇਈ ਸਾਲ
ਬਾਈ ਤੇਈ ਸਾਲ ਹੋ ਗਏ ਨਾ ਸਟਾਰਟਿੰਗ ਕੀਤੀ ਨੂੰ ਨਾ।
ਸਟਾਰਟਿੰਗ ਕੀਤੀ ਨੂੰ। ਹੂੰ
ਇੱਕ ਨਾ ਪਹਿਲਾਂ ਅੱਜ ਤੋਂ ਮਤਲਬ ਦਸ ਕੁ ਸਾਲ ਪਹਿਲਾਂ ਆਰਕੈਸਟਰਾ ਬਹੁਤ ਫੇਮਸ ਸੀ ਇਹ ਸੁਖਪਾਲ ਠੁੱਲੀ ਵਾਲੀ ਆ, ਕਿਉਂਕਿ ਜਦੋਂ ਕੋਈ ਵਿਆਹ ਰੱਖਦਾ ਸੀ, ਕੋਈ ਆਰਕੈਸਟਰਾ ਲਵਾਉਂਦਾ ਸੀ ਤਾਂ ਕਹਿੰਦਾ ਵੀ ਇਹ ਸੁਖਪਾਲ ਸੱਦਣਾ। ਸੁਖਪਾਲ ਕਿਵੇਂ ਆ ਬਾਈ?
ਬਿਲਕੁਲ ਠੀਕ ਹੈ ਬਾਈ, ਵਧੀਆ।
ਐਡੀ ਦੂਰ ਕਿਵੇਂ ਡੇਰੇ ਲਾਏ?
ਪਰ ਇੱਕ ਗੱਲ ਹੋਰ ਵੀ ਆ, ਲੋਕ ਡੇਟ ਵੀ ਪੁੱਛ ਕੇ ਕਢਾਉਂਦੇ ਹੁੰਦੇ ਸੀ ਆਪਾਂ।
ਹਾਂ, ਕਰਾਉਂਦੇ ਸੀ ਨਾ ਉਹ ਟਾਈਮ ਸੀ।
ਹਾਂ, ਅਗਲਾ ਕਹਿੰਦਾ ਜਿਹੜੀ ਡੇਟ ਤੁਹਾਡੇ ਕੋਲੇ ਵਿਹਲੀ ਆ ਅਸੀਂ ਉਹ ਰੱਖ ਲਾਂਗੇ।
ਕਈ ਵਾਰੀ ਮੈਂ ਦੇਖਿਆ ਤੇਰੇ ਕੋਲ, ਦੇਖਿਆ ਜਿਹੜਾ ਤੂੰ ਉਹ ਬਣ- ਬਣਾਉਂਦਾ ਹੁੰਦਾ ਸੀ ਉਹ ਸਪੇਰੇ ਵਾਲਾ, ਬਹੁਤ ਚੱਲਿਆ ਤੇਰਾ ਨਾ, ਬਹੁਤ ਫੇਮਸ ਰਿਹਾ।
ਸਪੇਰੇ ਵਾਲਾ। ਸਮੇਂ ਸਮੇਂ ਦੀਆਂ ਬਾਤਾਂ ਬਾਈ, ਕਿ ਨਹੀਂ?
ਹਾਂ, ਹੋਰ ਫਿਰ ਮੋਟਰ ਤੇ ਕਿਵੇਂ ਡੇਰਾ ਲਾਇਆ ਬੈਠੇ?
ਹੋਰ ਵਧੀਆ ਸੈੱਟ ਆ। ਉਹ ਬਹੁਤ ਘਰੇ ਟਾਈਮ ਨਹੀਂ ਲੰਘਦਾ, ਇੱਥੇ ਹਵਾ ਚੱਲਦੀ ਆ, ਤੈਨੂੰ ਪਤਾ।
ਉਹ ਝੌਂਪੜੀ ਬਹੁਤ ਸੋਹਣੀ ਪਈ ਹੈ ਜਦ ਤੁਸੀਂ ਉਹ ਪਾਈ ਜਿਹੜੀ ਅੱਗੇ ਤੋਂ।
ਐਂ ਤਾਂ ਬੂਟੇ ਦਿਖਾ ਦੇ, ਆਹ ਪਏ ਨੇ ਬੂਟੇ ਲਿਆਣੇ
ਹਾਂ, ਅੱਛਾ, ਬੂਟੇ ਵੀ ਰੱਖੇ ਹੋਏ ਆ ਪੂਰਾ।
ਆ, ਬਾਗ ਲਾ ਉਹ ਸਾਰੇ ਉਧਰ ਲਵਾ ਤੇ ਟੁੱਟਵੇਂ ਆ ਸਾਰੇ ਆਸੇ ਪਾਸੇ ਬੂਟੇ, ਪੂਰਾ ਬਾਗ ਬਣਾਉਣਾ ਇਹਦਾ।
ਅੱਛਾ,
ਆਉਣ ਵਾਲੇ ਸਮੇਂ 'ਚ ਤੂੰ ਦੇਖੇਂਗਾ ਇੱਥੇ ਹੂੰ ਕਾਇਮ ਪ੍ਰਦਰਸ਼ਨੀ ਬਣੂ।
ਓਕੇ। ਢਿੱਡ ਢੁੱਡ ਦਾ ਭਾਵੇਂ ਬੜਾ ਵਧਾ ਰੱਖਿਆ ਤਾਂ।
ਓਏ ਹੁਣ ਤਾਂ ਗਰਾਊਂਡ 'ਚ ਵੀ ਹੁੰਨੇ ਆ, ਤੂੰ ਦੇਖ ਕੇ ਤਾਂ ਕਰਦੇ ਆ।
ਹਾਂ, ਅੱਛਾ, ਗਰਾਊਂਡ ਕਿਵੇਂ ਰਿਹਾ ਗਰਾਊਂਡ ਦਾ, ਕਿਵੇਂ ਰਿਹਾ ਚੱਲਦਾ ਗਰਾਊਂਡ ਦਾ ਕੰਮ ਪੂਰਾ?
ਸੱਤ ਅੱਠ ਕਿਲੋ ਦਾ ਵਜਨ ਘਟਾਤਾ ਹੁਣ, ਪੂਰਾ ਚੱਲਦਾ ਹਜੇ ਵੀ ਤਿੰਨ ਮਹੀਨੇ। ਹੂੰ ਉਦੋਂ ਨੂੰ ਕਰ ਦਾਂਗੇ ਜਮਾ ਬਰਾਬਰ।
ਯਾਰ ਇੱਕ ਮੈਂ ਇੱਕ ਹੋਰ ਦੇਖਿਆ ਸੁਖਪਾਲ, ਜਿਵੇਂ ਤੁਹਾਡੇ ਪਿੰਡ ਹਨਾ, ਤੁਸੀਂ ਇੱਕ ਜਿਵੇਂ ਕਹਿੰਦਾ ਬੰਦ ਹੋਇਆ ਕਮਰਾ ਖੋਲਿਆ ਤੁਹਾਡੇ ਗਰਾਊਂਡ 'ਚ।
ਉਹ ਯਾਰ ਅਸੀਂ ਕੌਣ ਆ ਖੋਲਣ ਵਾਲੇ?
ਨਹੀਂ, ਇਹ ਪਤਾ ਕੀ ਹੁੰਦਾ, ਜਦੋਂ ਆ ਪਿੰਡ ਦੇ ਵਿੱਚ ਕੋਈ ਪਲੇਅਰ ਖੜਾ ਕਰਨਾ ਹੋਵੇ ਤਾਂ ਕਿਸੇ ਨੂੰ ਕਿਸੇ ਨਾਲ ਅੱਗੇ ਆਉਣਾ ਪੈਂਦਾ।
ਹਾਂ ਮਨੀ ਗੱਲ ਆਇਆ ਦੇ ਸ਼ੌਂਕ ਤਾਂ ਮੈਨੂੰ ਪਹਿਲਾਂ ਤੋਂ ਹੀ, ਮੈਂ ਗਰਾਊਂਡ ਤਾਂ ਜਦੋਂ ਮੇਰਾ ਸੀਜ਼ਨ ਮੁੱਕ ਜਾਂਦਾ
ਹਾਂ,
ਉਦੋਂ ਬਾਅਦ ਮੈਂ ਗਰਾਊਂਡ 'ਚ ਜਾਂਦਾ ਹੀ ਜਾਂਦਾ।
ਲੈ
ਪਹਿਲਾਂ ਇੱਥੇ ਸਾਡਾ ਸਾਧ ਵਾਲਾ ਵਾਹਣ ਆ, ਉੱਥੇ ਗਰਾਊਂਡ ਬਣਾਇਆ ਹੋਇਆ ਗਾ, ਉੱਥੇ ਜਾਂਦਾ ਹੁੰਦਾ ਸੀ।
ਹਾਂ
ਉੱਥੇ ਅਸੀਂ ਦੋ ਕੁ ਜਣੇ ਹੁੰਦੇ।
ਹਾਂ
ਐਤਕੀ ਵੀ ਵੱਡੇ ਗਰਾਊਂਡ 'ਚ ਮੇਰਾ ਪਹਿਲੀ ਵਾਰ ਸਬੱਬ ਬਣਿਆ, ਜੇ ਮੈਂ ਤੈਨੂੰ ਸਹੀ ਦੱਸਾਂ। ਮੈਂ ਕਦੇ ਵੱਡੇ ਗਰਾਊਂਡ ਦੇ ਵਿੱਚ ਕਦੇ ਨਹੀਂ ਸੀ ਗਿਆ।
ਲੋ ਵੀ ਨਹੀਂ ਗਿਆ।
ਨਾ, ਮੈਂ ਇੱਥੇ ਲਾ ਲੈਂਦਾ, ਇੱਧਰ ਸਾਧ ਵਾਲਾ ਵਾਹਣਾ, ਉੱਥੇ ਜਦੋਂ ਵਿਹਲੇ ਹੁੰਦੇ ਉੱਥੇ ਮਿਹਨਤ ਮੁਹਨਤ ਲਾਇਆ ਹੋਣੀ ਆਪਦੀ, ਜਿਹੜੀ ਆਪਦੇ ਜੋਗਾ ਆਪਾਂ ਕਰੀ ਜਾਂਦੇ। ਐਤਕੀ ਗਏ ਤਾਂ ਅਸੀਂ ਗੁੰਮਟੀ ਵਾਲੀ ਸੜਕ ਬੰਨੀ ਨੂੰ ਸੀਗੇ ਵੀ ਯਾਰ ਉਧਰ ਨੂੰ ਗੇੜਾ ਦੇ ਕੇ ਮੁੜਿਆ ਕਰਾਂਗੇ।
ਹੂੰ।
ਇੱਕ ਮੇਰਾ ਮਿੱਤਰ ਆ ਦਲੇਰ, ਉਹ ਉਹਦੇ ਵਾਪਸ ਆਉਂਦੇ ਆਉਂਦੇ ਕਣੀਆਂ ਜਿਹੀਆਂ ਪੈ ਗਈਆਂ। ਉਹ ਕਹਿੰਦਾ ਚੱਲ ਯਾਰ ਆਪਾਂ ਗਰਾਊਂਡ 'ਚ ਨੂੰ ਇੱਧਰ ਹੀ ਕੱਢ ਲੈਂਦੇ ਹਾਂ ਇੱਕ ਅੱਧਾ ਗੇੜਾ।
ਅੱਛਾ। ਹੂੰ।
ਉੱਥੇ ਗਏ, ਮੈਂ ਕਿਹਾ ਯਾਰ ਆਪਾਂ ਗੁੰਮਟੀ ਵਾਲੀ ਸੜਕ ਤੇ ਕੀ ਕਰਨਾ, ਆਪਾਂ ਇੱਧਰ ਹੀ ਆ ਜਾਇਆ ਕਰਾਂਗੇ। ਚੱਲ ਉੱਥੇ ਜਿਹੜੇ ਜਵਾਕ ਜਵੂਕ ਆਉਂਦੇ ਸੀ ਉਹਨਾਂ ਨਾਲ ਪ੍ਰੇਮ ਪਿਆਰ ਪੈ ਗਿਆ ਤੇ ਬਸ ਉਹ ਤੋਂ ਬਾਅਦ ਰੌਣਕ ਮੇਲਾ ਲੱਗਣ ਲੱਗ ਗਿਆ। ਅਸੀਂ ਵੀਡੀਓ ਵੂਡੀਓ ਜੀ ਬਣਾ ਕੇ ਪਾਉਣ ਲੱਗ ਗਏ ਤੇ ਲੋਕ ਭਰਾਵਾ ਸਹਿਯੋਗ ਦੇਣ ਲੱਗ ਗਏ, ਜਿਵੇਂ ਹੁਣ ਕਿਸੇ ਨੇ ਕੇਲੇ ਦੇਤੇ, ਕਿਸੇ ਨੇ ਕੋਈ ਹੋਰ ਪਤ- ਕਾਜੂ ਬਦਾਮ ਦੇਤੇ।
ਨਹੀਂ, ਸੋਹਣਾ ਕੰਮ ਆ ਯਾਰ।
ਬਸ ਚਲੋ ਤੇ ਚੱਲ ਚੱਲ।
ਉਹ ਨਾ ਮੈਂ ਮੈਂ ਕਈ ਵਾਰੀ ਕਈ ਵਾਰੀ ਮੈਂ ਲੰਘਿਆ ਸੜਕ ਤੋਂ ਦੀ, ਮੇਰੇ ਨਾਲ ਬੈਠੇ ਬੈਠੇ ਯਾਦ ਆ ਗਿਆ, ਪਰ ਇਹ ਸੁਖਪਾਲ ਮਿਲਦਾ ਹੁੰਦਾ ਸੀ।
ਹਾਂ
ਲੋਕਾਂ ਨੇ ਵੀਡੀਓ ਬਣਾ ਬਣਾ ਪਾਪਾ ਦੱਬਦੇ ਅੱਜ ਉਹਨੂੰ, ਇਹ ਤੂੰ ਫਸ ਗਿਆ। ਹੋਰ ਘਰ ਪਰਿਵਾਰ ਸਾਰਾ ਵਧੀਆ?
ਹਾਂ, ਵਧੀਆ ਵਧੀਆ, ਤੂੰ ਦੱਸ।
ਕਿਵੇਂ ਚੱਲਦੇ ਪ੍ਰੈਕਟਿਸ? ਨਹੀਂ, ਥੋੜਾ ਵਧੀਆ ਕੰਮ ਕੀਤਾ ਯਾਰ, ਕਿਉਂਕਿ ਦੇਖੋ ਸਿਆਣੇ ਕਹਿੰਦੇ ਨੇ ਵੀ ਜਿਹੜੇ ਜੰਮਦੇ ਸੁਰਾਂ ਨੇ ਉਹ ਤਿੱਖੇ ਹੁੰਦੇ ਨੇ, ਕਿਉਂਕਿ ਇਹ ਉਮਰ ਦੇ ਵਿੱਚ, ਛੋਟੀ ਉਮਰ ਦੇ ਵਿੱਚ ਜੇ ਬੱਚਾ ਸਾਂਭ ਲਓਗੇ ਤਾਂ ਅੱਗੇ ਜਾ ਕੇ ਬਹੁਤ ਜਿਵੇਂ ਕਹਿੰਦੇ ਤਰੱਕੀ ਕਰਦਾ।
ਸਾਨੂੰ ਯਾਰ ਆਈ ਆ ਬਈ, ਤੂੰ ਐਤਕੀ ਆਪ ਵੀ ਤੂੰ ਆ ਕੇ ਦੇਖ ਕੇ ਗਿਆ ਉਹਦੇ, ਠੀਕ ਹੈ, ਹੁਣ ਵੀ ਦੇਖੀ ਜਵਾਕਾਂ ਨੂੰ ਜਿਵੇਂ ਕਹਿ ਦਈਏ ਨਾ ਵੀ ਇੱਕ ਲਹਿਰ ਜੀ ਲੱਗ ਗਈ, ਚਾਹੇ ਚਿਣਕ ਜੀ ਲੱਗ ਗਈ, ਚਾਹੇ ਤੂੰ ਬੱਚੇ ਲਾਲਚ ਨੂੰ ਮੰਨ ਲਾਉਣ ਲੱਗ ਗਏ।
ਹਾਂ ਹਾਂ, ਚਿਣਕ ਜੀ ਲੱਗੀ ਚਿਣਕ।
ਉਹ ਅਸੀਂ ਇੱਕ ਲਾਲਚ ਨਹੀਂ ਦਿੰਦੇ ਬਈ ਅਸੀਂ। ਉਹ ਇੱਕ ਐਂ ਆ ਵੀ ਚੱਲ ਜਵਾਕਾਂ ਨੂੰ ਐ ਹੋ ਜਾਂਦਾ ਵੀ ਯਾਰ ਕੇਲੇ ਖਾਵਾਂਗੇ, ਉੱਥੇ ਸਰਦਈ ਬਣਾਉਂਦੇ ਆ, ਸਰਦਈ ਬਣਾਵਾਂਗੇ, ਪੀਵਾਂਗੇ।
ਹੂੰ ਹਾਂ ਹਾਂ ਹਾਂ
ਉਹ ਜੇ ਅਸੀਂ ਹੁਣ ਜਾਂਦੇ ਆ ਗਰਾਊਂਡ 'ਚ ਨੂੰ ਕਈ ਵਾਰ ਤੇ ਉਹ ਜਾਂਦੇ ਹੀ ਲੱਗ ਜਾਣਗੇ, ਚਾਚਾ ਅੱਜ ਬਣਾਵੇਂਗਾ?
ਹਾਂ। ਹਾਂ
ਵਿੱਚ ਦੀ ਦੋ ਤਿੰਨ ਦਿਨ ਅਸੀਂ ਬਣਾਈ ਨਹੀਂ, ਉਹ ਜਵਾਕ ਸਾਨੂੰ ਵੀ ਐਂ ਜੇ ਲੱਗਿਆ ਯਾਰ ਵੀ ਨਾਰਾਜ਼ ਜੇ ਨੇ ਹਨਾ। ਤੇ ਕਿ ਫਿਰ ਕਹਦੇ ਚੱਲ ਹੁਣ ਦੋ ਦੋ ਚੀਜ਼ਾਂ ਵੀ ਇਕੱਠੀਆਂ ਹੋ ਜਾਂਦੀਆਂ ਨੇ, ਨਾਲ ਹੀ ਸਰਧਾਈ ਨਾਲ ਹੀ ਸੇਵਾ।
ਹਾਂ।
ਪਹਿਲਾਂ ਤਾਂ ਅਸੀਂ ਹੁਣ ਇਕੱਲੇ ਸ਼ਨੀਵਾਰ ਰੱਖਿਆ ਸੀਗਾ ਵੀ ਕੇਲੇ ਕੂਲੇ ਇਕੱਲੇ ਸ਼- ਸ਼ਨੀਵਾਰ ਲੈ ਕੇ ਆਉਂਦੇ ਸੀ।
ਹਾਂ।
ਹੁਣ ਜਿੰਨੇ ਹੋਰ ਯਾਰ ਮਿੱਤਰ ਨੇ ਜਾਂ ਪਿੰਡ ਦੇ ਬੰਦੇ ਨੇ ਸਾਡੇ ਦੇ, ਵੀ ਅਗਲਾ ਕਹਿੰਦਾ ਯਾਰ ਸਾਡਾ ਵੀ ਨਾਮ ਲਿਖੋ, ਸਾਡਾ ਵੀ ਲਿਖੋ। ਹੁਣ ਅਸੀਂ ਹਫ਼ਤੇ 'ਚ ਦੋ ਵਾਰੀ ਕਰਤਾ ਕੇਲੇ ਦੋ ਦਿਨ, ਸਰਧਾਈ ਦਾ ਤਕਰੀਬਨ ਜਿੱਦੇ ਦਾ ਮੌਸਮ ਜਾਂ ਖਰਾਬ ਹੋ ਜੇ ਉੱਦੇ ਦਾ ਭਾਵੇਂ ਨਾ ਬਣਾਈਏ, ਨਹੀਂ ਤਕਰੀਬਨ ਬਣਾਉਣੀ ਬਣਾਉਂਦੇ ਆ।
ਫਿਰ ਹੁਣ ਉਧਰੋਂ ਜਦੋਂ ਕੰਮ ਉਧਰੋਂ ਆਰਕੈਸਟਰਾ ਕੰਮ ਕਿਵੇਂ ਰਿਹਾ?
ਚੱਲਦਾ ਬਈ, ਉਹਦਾ ਹੁਣ ਰਾਤ ਵੀ ਕੰਮ ਸੀਗਾ ਮਾਲਕ ਦੀ ਕਿਰਪਾ ਨਾਲ।
ਅੱਛਾ, ਫਿਰ ਹੁਣ ਸਾਊਂਡ ਪਾਲਿਆ?
ਹੁਣ ਤਾਂ ਤੂੰ ਉਹ ਚੀਜ਼ ਪੁੱਛ ਵੀ ਪਾਈ ਕਿਹੜੀ ਨਹੀਂ।
ਹਾਂ ਚਲੋ, ਮਿਹਰ ਆ ਪਰਮਾਤਮਾ ਤੇਰੇ ਵੇ।
ਹਾਂ, ਉਹ ਪੁੱਛ ਵੀ ਪਾਈ ਕਿਹੜੀ ਨਹੀਂ, ਪਰਮਾਤਮਾ ਦੀ ਕਿਰਪਾ ਨਾਲ ਆਪਣੇ ਕੋਲੇ ਸਾਰਾ ਸਮਾਨ ਆ ਯਾਰ।
ਮਾਂ ਦੇ ਪੁੱਤ ਪਹਿਲੀਆਂ ਜਾਂ ਬਾਲਾਂ ਦੇ ਵਹਿਮ ਕੱਢਿਆ ਤੈਂ।
ਨਹੀਂ, ਵਹਿਮ ਤਾਂ ਆਪਾਂ ਹੁਣ ਵੀ ਕੱਢਦੇ ਹਾਂ।
ਨਹੀਂ, ਕਈ ਤੇਰੇ ਸਿਰ ਤੇਰੇ ਸਿਰੋਂ ਉੱਠ ਕੇ ਬੰਦੇ ਪੈਰ ਛੱਡ ਗਏ।
ਉਹ ਚਲੋ ਕਿਸਮਤ ਆਪੋ ਆਪਦੀ, ਆਪਾਂ ਆਪਦੀ ਖਾਣੀ ਆ, ਅਗਲੇ ਨੇ ਆਪਦੀ ਖਾਣੀ ਹੈ ਨੀ।
ਨਹੀਂ ਯਾਰ, ਜੋ ਕੋਈ ਜੇ ਅੱਜ ਦੀ ਸਿਸਟਮ ਇਹ ਆ ਬਾਲ ਬਾਈ ਵੀ ਜਦੋਂ ਕਿਸੇ ਨੂੰ ਕੋਈ ਤੁਰਨਾ ਸਿਖਾਉਂਦਾ ਉਹਤੇ ਨਿਸ਼ਾਨਾ ਲਾਉਂਦਾ ਅਗਲਾ, ਲਾਉਂਦਾ ਕਿ ਨਹੀਂ?
ਉਹ ਤਾਂ ਯਾਰ ਦੁਨੀਆਦਾਰੀ ਹੈ ਬਈ ਇੱਥੇ ਤਾਂ। ਗੇਮ ਚ ਲਾ ਲਾ, ਇੱਧਰ ਲਾ ਲਾ, ਤੇਰੇ ਵਾਲੇ ਕੰਮ ਚ ਲਾ ਲਾ, ਸਾਰੇ ਨੌ ਗੇਮ ਤਾਂ ਹੀ ਪਿਆ
ਗੇਮ ਸਾਰੀ ਗੇਮ ਦਾ ਨਾਂ ਹੀ ਗੇਮ ਕਿਉਂ ਪਿਆ? ਇਹ ਗੇਮ ਹੀ ਨਾਂ ਤਾਂ ਪਿਆ ਨਾ ਵੀ ਗੇਮ ਪੈਂਦੀ ਆ।
ਗੇਮ ਪੈਂਦੀ ਆ।
ਚਲ ਆਪਾਂ ਤਾਂ ਕਹਿੰਦੇ ਹਾਂ ਦਾਤੇ ਨੇ ਬਹੁਤ ਕੁਝ ਦਿੱਤਾ ਭਰਾਵਾ, ਐਵੇਂ ਆਪਾਂ ਕਹਿ ਦਈਏ ਵੀ ਜੱਦੀ ਪੁਸ਼ਤੀ ਇਹੋ ਜਿਹੇ ਸੀ।
ਹਾਂ ਹਾਂ,
ਸਹੀ ਗੱਲ ਮੰਨੇ ਤਾਂ ਆਪਣੇ ਚ ਪੈਨ ਲੈਣ ਦੀ ਔਕਾਤ ਨਹੀਂ ਸੀ।
ਪਰਮਾਤਮਾ ਦੇ ਤੱਕ ਮਤਲਬ
ਨਾ ਆਪਾਂ ਪ੍ਰਮਾਤਮਾ ਦੀ ਕਿਰਪਾ ਨਾਲ ਕਦੇ ਹੰਕਾਰ ਕੀਤਾ, ਨਾ ਕਦੇ ਕਰੀਏ। ਪ੍ਰਮਾਤਮਾ ਨੂੰ ਇਹ ਕਹਿ ਕੇ ਅੱਗੇ ਤੁਰੇ ਸੀਗੇ ਵੀ ਪ੍ਰਮਾਤਮਾ ਇੰਨਾ ਕੀ ਦਈ ਵੀ ਧਰਤੀ ਦੀ ਰਹੀਏ, ਇਹ ਨਾ ਹੋਵੇ ਰੱਬ ਨੂੰ ਟੱਬ ਦੱਸਣ ਲੱਗ ਜੀਏ।
ਸਿਆਣੇ ਕਹਿੰਦੇ ਨੇ ਵੀ ਜਿਹੜਾ ਜ਼ਿਆਦਾ ਹਵਾ ਚ ਉੱਡਦਾ ਫਿਰ ਮਿੱਠੂ ਕੋੜੀ ਦੇ ਖੜੇ ਹੁੰਦੇ ਨੇ ਉਹ।
ਬਸ ਵੀ ਆਪਾਂ ਤਾਂ ਹੁਣ ਵੀ ਕਹਿੰਦੇ ਵੀ ਪ੍ਰਮਾਤਮਾ ਓਨਾ ਕੀ ਦਈ, ਬਾਹਲਾ ਨਾ ਦਈ ਵੀ ਤੈਨੂੰ ਭੁੱਲ ਜਾਈਏ ਜਾਂ ਲੋਕਾਂ ਨੂੰ ਉਹੀ ਐਂ ਕਹਿ ਦਈਏ ਵੀ ਬਸ ਜਿਵੇਂ ਤੈਨੂੰ ਬਾਕੀ ਤੂੰ ਸਮਝਦਾ ਹਨਾ।
ਗਾਣੇ ਗੁਣੇ ਤੈਨੂੰ ਬੰਨੇ ਵੀ ਵਾਲੇ ਆਉਂਦੇ ਨੇ ਨਾ, ਹਾਂ ਫਿਰ ਗਾਣਾ ਗੁਣਾ ਕੋਈ ਹੋਊਗਾ।
ਉਹ ਨਹੀਂ ਗਾਣਾ ਨਹੀਂ ਉਹ ਕਹਿੰਦਾ ਮੈਂ ਸ਼ੌਂਕ ਹੁੰਦਾ, ਸ਼ੌਂਕ ਪੂਰ ਲਿਆ, ਹੁਣ ਪੂਰਾਂਗੇ ਜਿੱਦੇ ਪੂਰਾ ਤੈਨੂੰ ਦੱਸਾਂਗੇ, ਵਧੀਆ ਤਰੀਕੇ ਦਾ ਪੂਰਾਂਗੇ,
ਕਿਵੇਂ ਚੱਲ ਜਾਂਦੀ
ਪੂਰੀ ਘੈਂਟ ਸਿਰਾ।
ਨਜ਼ਾਰੇ ਆ।
ਮੈਂ ਕਹਿੰਦਾ ਯਾਰ ਏਦੂ ਉੱਪਰ ਕੀ ਹੈ?
ਹਾਂ
ਕੁਛ ਵੀ ਨਹੀਂ। ਜੇ ਸੰਤੁਸ਼ਟੀ ਹੈ ਤਾਂ ਸਾਰਾ ਕੁਛ ਹੈ।
ਹਾਂ,
ਜੇ ਤੇਰੇ ਕੋਲ ਘਰੇ ਕਮਰੇ ਭਰੇ ਪਏ ਨੇ ਰੁਪਈਆਂ ਦੇ, ਭਾਵੇਂ ਦੀਆਂ ਮਣਾ ਮੂੰਹ ਗੱਡੀਆਂ ਖੜੀਆਂ ਨੇ, ਜੇ ਉੱਥੇ ਸੰਤੁਸ਼ਟੀ ਨਹੀਂ ਕੀ ਕਰੇਗਾ?
ਮੈਂ ਫਿਰ ਦੱਸਦਾ ਬਾਈ ਸਾਰਿਆਂ ਨੂੰ, ਉਹ ਬੰਦਾ ਆ ਗਿਆ ਯਾਰ, ਉਹ ਉਹ ਕੌਣ ਆ ਗਿਆ ਸਾਲਾ?
ਹਾਂ
ਉਹ ਮੈਨੂੰ ਮੈਂ ਫੋਨ ਕਰਕੇ ਸੱਦੇ ਮਾਰ ਕੇ
ਠੀਕ ਆ, ਆ ਜਾ ਆ ਜਾ ਆ ਜਾ।
ਇਹਦਾ ਇਹਦੇ ਬਾਈ। ਲੈ ਬਾਈ ਇੱਕ ਤੇ ਬੰਦਾ ਪਛਾਣੇ ਯਾਰ, ਕਿਹੜਾ ਬਹਿ ਗਿਆ ਆ ਕੇ। ਆਹ ਦੱਸੋ ਕਿਹੜਾ ਬੰਦਾ, ਜਿਹਨੂੰ ਪਤਾ ਕਮੈਂਟ ਕਰਕੇ ਦੱਸਿਓ। ਦੱਸੇ ਕਿਵੇਂ ਆ?
ਠੀਕ ਹੈ ਵੀਰੇ, ਵਧੀਆ, ਤੂੰ ਦੱਸ ਕਿਵੇਂ?
ਲੋਟ ਆ?
ਹਾਂ, ਸੈੱਟ।
ਓਏ ਅੱਜ ਮੈਂ ਸੋਚਿਆ, ਮੈਂ ਨਾ ਇਧਰੋਂ ਆਉਂਦਾ ਸੀ, ਮੈਨੂੰ ਮੈਂ ਦੋ ਤਿੰਨ ਵਾਰੀ ਸੁਖਪਾਲ ਬਾਈ ਨੂੰ ਇੱਥੇ ਮਿਲਿਆ, ਮੈਂ ਅੱਜ ਦੇਖਿਆ, ਮੈਂ ਕਿਹਾ ਲੋਕਾਂ ਦਾ ਬਣਾ ਬਣਾ ਵੀਡੀਓ ਪਾਉਂਦਾ, ਪਰ ਕਿਉਂ ਨਾ ਦੱਬਿਆ ਜਾਵੇ।
ਹੂੰ, ਅੱਛਾ, ਠੀਕ ਆ, ਠੀਕ ਆ, ਵਧੀਆ ਗੱਲ ਆ।
ਹੋਰ ਫਿਰ ਦੱਸੇ, ਪਰ ਪਿੰਡ 'ਚ ਰੌਣਕ ਲਾ ਕੇ ਵੀ ਦੋਨਾਂ ਯਾਰ।
ਠੀਕ ਹੈ, ਕਿੱਧਰੋਂ ਆਈ? ਕਿੱਧਰੋਂ ਆਈ ਹੈ ਵੀਰੇ? ਫਿਰ ਆ ਦੇ ਰੌਣਕ ਤਾਂ ਫਿਰ ਅਸੀਂ ਆਈ ਲਾਉਣੇ ਆ।
ਨਹੀਂ ਯਾਰ, ਤੁਹਾਡਾ ਧੰਨਵਾਦ ਆ, ਕਰਨਾ ਬਣਦਾ ਧੰਨਵਾਦ, ਕਿਉਂਕਿ ਯਾਰ ਦੇਖੋ ਨਾ, ਜਿਵੇਂ ਕਹਿੰਦੇ ਸਿਆਣੇ ਕਹਿੰਦੇ ਕੰਮ ਕੋਈ ਵੀ ਸ਼ੁਰੂ ਕਰਨਾ ਹੋਵੇ ਪੂਰੇ ਲੱਗਣਾ ਪੈਂਦਾ।
ਹਾਂ,
ਸੋਚਿਆ ਤਾਂ ਮਣੀ ਬੜਾ ਕੁਛ ਆ ਕਰਾਂਗੇ।
ਹੂੰ
ਤੇ ਮੈਂ ਦਾਤੇ ਨੂੰ ਇੱਕ ਹੋਰ ਵੀ ਉਹ ਕਰਦਾ ਵੀ ਜੇ ਪ੍ਰਮਾਤਮਾ ਦੀ ਕਿਰਪਾ ਨਾਲ ਉਹ ਮੇਰੀ ਤਮੰਨਾ ਪੂਰੀ ਹੋ ਗਈ ਨਾ, ਪਿੰਡ ਦੇ ਪਲੇਅਰਾਂ ਨੂੰ ਕੋਈ ਘਾਟ ਨਹੀਂ ਰਹਿਣ ਦਿੰਦਾ, ਇਕੱਲੇ ਹੀ ਆ ਬੈਠਾ ਖੇਤ ਦੇ ਵਿੱਚ, ਝੂਠ ਨਹੀਂ ਬੋਲਦਾ।
ਹਾਂ
ਜਿੰਨੇ ਜੋਗਾ ਹੋਇਆ, ਚਾਹੇ ਦਸ ਪਲੇਅਰ ਹੋਣ ਪਿੰਡ ਦੇ, ਪੰਦਰਾਂ ਹੋਣ, ਖੁਰਾਕ ਬੰਨੀਓ ਵੀ, ਹੋਰ ਚੀਜ਼ਾਂ ਬੰਨੀਓ ਵੀ, ਬਸ ਉਹ ਮੇਰਾ ਕੰਮ ਲਵੇ ਲੱਗਿਆ ਹੋਇਆ। ਜੇ ਪ੍ਰਮਾਤਮਾ ਦੀ ਕਿਰਪਾ ਨਾਲ ਰੱਬ ਨੇ ਉਹ ਸੁਣ ਲਈ, ਆਪਾਂ ਇਕੱਲੇ ਇਹ ਆਪਾਂ ਇਹ ਨਹੀਂ ਕਹਿੰਦਾ ਵੀ ਮੈਂ ਵਡਿਆਈ ਕਰਦਾ ਜਾਂ ਮੈਂ ਐਂ ਕਰ ਦੂੰ ਐਂ ਕਰ ਦੂੰ ਨਾ। ਜੇ ਦਾਤਾ ਆਪਾਂ ਨੂੰ ਦੇਊਗਾ ਤਾਂ ਆਪਾਂ ਕਰ ਸਕਦੇ ਹਾਂ, ਜੇ ਆਪਣੇ ਕੋਲ ਹੀ ਕੁਛ ਨਹੀਂ ਆਪਾਂ ਕੀ ਕਰ ਦਾਂਗੇ।
ਬਾਈ ਮੈਂ ਬੰਦਾ ਦੱਸਦਾ ਯਾਰ, ਇਹ ਬੰਦਾ ਜੱਸਾ ਕੋਚ ਆ ਠੁੱਲੀ ਵਾਲੀ ਆ। ਜੱਸੇ ਕਿਵੇਂ ਆ ਬਾਈ, ਕੀ ਬਣਦਾ?
ਵਧੀਆ ਸੈੱਟ ਆ ਬਾਈ, ਵਧੀਆ, ਬਸ ਸੈੱਟ ਆ ਕੰਮ, ਸੀਜ਼ਨ ਸਟਾਰਟ ਆ, ਬਸ ਤਿਆਰੀਆਂ।
ਸੀਜ਼ਨ ਫਿਰ ਸ਼ੁਰੂ ਹੋ ਗਿਆ ਕੌਡੀ ਦਾ। ਇਹ ਕੱਢਦਾ ਸੱਪ ਬਾਈ ਕੌਡੀ ਦੇ, ਜਿਵੇਂ ਇੱਕ ਪਹਿਲਾਂ ਗੌਰਵ ਚੀਮਾ ਕੱਢਦਾ ਸੱਪ, ਕ- ਕੱਢਦਾ ਹੁਣ ਵੀ ਆ ਉਹ ਸੱਪ, ਦੂਜਾ ਸੀ ਗੌਰਵ ਦਾ ਰੂਪ ਇਹਨੂੰ ਦਿੰਦੇ ਆ ਵੀ ਇਹ ਬੰਦਾ ਗੌਰਵ, ਦੂਜਾ ਗੌਰਵ ਆ। ਜੱਸ ਫਿਰ ਕੱਲ ਤੇ ਮੈਚ ਰਿਹਾ, ਕਿਵੇਂ ਰਿਹਾ?
ਕੱਲ ਅੱਧੇ ਬੈਟ ਤੇ ਹਾਰ ਗਏ ਸੀ ਬੰਦੇ।
ਅੱਛਾ,
ਹਾਂ, ਮੈਂ ਕਿਹਾ ਚੱਲ ਖੜਾ ਲਈਏ ਮੁੰਡਿਆਂ ਨੂੰ।
ਫਿਰ ਕਰਾਇਆ ਦੀ ਐਂਟਰੀ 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 ਕਰਾਇਆ ਦੀ ਇੱਕ ਅੱਧੇ ਗਰਾਊਂਡ 'ਚ।
ਹੈਂ, ਇਹਦੀ ਵੀ ਕਰਾਉਣੇ, ਇਹਦੀ ਇਹਦੀ ਐਂਟਰੀ ਕਰਾਉਣੀ ਆਪਾਂ ਬਾਈ ਚਾਲੀ ਸਾਲਾਂ ਚ।
ਕਾਹਨੂੰ ਲੱਤਾਂ ਨਾ ਨਾ,
ਮੌਕਾ ਪੱਕਾ ਦਵਾਉਣਾ ਇਹਨੂੰ, ਪੱਕਾ।
ਦਵਾਣਾ ਮੌਕਾ।
ਪੱਕਾ ਪੱਕਾ ਪੱਕਾ। ਇਹ ਹੋਇਆ ਇੱਕ, ਇੱਕ ਇਹ ਹੋ ਗਿਆ, ਇੱਕ ਸਾਡੇ ਪਿੰਡ ਵਾਲਾ ਗੋਰਾ ਹੋ ਗਿਆ,
ਆਪਾਂ ਤਾਂ ਦੇਖ ਪ੍ਰੈਕਟਿਸ ਲਾਉਣ ਵਾਲੇ ਬੰਦੇ ਆ।
ਹਾਂ, ਅੱਛਾ।
ਇੱਕ ਦੋ ਸਾਡੀ ਨਿਗਾਹ 'ਚ ਹੋਰ ਨੇ ਬੰਦੇ। ਹਾਂ।
ਨਾ ਨਾ, ਆਪਾਂ ਤਾਂ ਮਨੀ ਪਤਾ ਕੀ ਗੱਲ, ਆਪਾਂ ਤਾਂ ਪ੍ਰੈਕਟਿਸ ਲਾਉਂਦੇ ਆ ਆਪਦੇ ਸਰੀਰ ਦੀ ਫਿਟਨੈਸ ਲਈ, ਠੀਕ ਹੈ।
ਹੂੰ
ਅਹ ਕਹਿੰਦੇ ਹੁੰਦੇ ਆ ਵੀ ਸਮੇਂ ਸਮੇਂ ਨਾਲ ਹੀ ਚੀਜ਼ ਸੌਂਦੀ ਆ, ਹਨਾ।
ਹੂੰ
ਹੁਣ ਜਾਵਾਂਗੇ ਕਦੇ ਆਪਾਂ ਕਦੇ ਗਰਾਊਂਡ 'ਚ ਨਹੀਂ ਸੀ ਵੜੇ,
ਹੂੰ।
ਹੂੰ
ਹੁਣ ਪ੍ਰਮਾਤਮਾ ਦੀ ਕਿਰਪਾ ਨਾਲ ਤਿੰਨ ਮਹੀਨੇ ਹੋ ਗਏ ਗਰਾਊਂਡ 'ਚ। ਕਦੇ ਆਪਾਂ ਖੇਡੀ ਨਹੀਂ ਬਈ ਕਬੱਡੀ, ਨਾ ਮੈਂ ਕਦੇ ਫੁੱਟਬਾਲ ਖੇਡੀ ਸੀ, ਨਾ ਕਦੇ ਵਾਲੀਬਾਲ ਖੇਡੀ ਸੀ।
ਬਾਰੇ ਹਾਂ,
ਐਤਕੀ ਸਾਰੀਆਂ ਗੇਮਾਂ ਨੂੰ ਇਹ ਜਿਵੇਂ ਕਹੀਏ ਵੀ ਟੱਚ ਕਰ ਕਰ ਦੇਖ ਰਹੇ ਹਾਂ ਵੀ ਉਹ ਸਰੀਰ ਦੀ ਫਿਟਨੈਸ ਲਈ।
ਚੱਲ ਗਰਾਊਂਡ ਨਾਲ ਜੁੜ ਗਿਆ।
ਗਰਾਊਂਡ ਨਾਲ ਜੁੜ ਗਿਆ। ਗਰਾਊਂਡ ਨਾਲ ਤਾਂ ਮੈਂ ਪਹਿਲਾਂ ਵੀ ਜੁੜਿਆ ਹੋਇਆ ਸੀ ਵੀ ਜਾਣੀ ਜਿਹੜੇ ਅੱਜ ਬੱਚਿਆਂ 'ਚ ਜਾਂ ਸਾਡੇ ਪਿੰਡ ਦੇ ਨੌਜਵਾਨਾਂ ਦੇ ਵਿੱਚ ਵਿਚਰੇ ਆਂਗੇ, ਉੱਥੇ ਜਾਂਦੇ ਆ, ਉਹਨਾਂ ਨਾਲ ਰਲ ਕੇ ਮਿਹਨਤ ਲਾ ਰਹੇ ਆ, ਉਹ ਸਵਾਦ ਵੱਖਰਾ। ਇਕੱਲੇ ਦਾ ਤਾਂ ਇਕੱਲਾ ਹੀ ਆ ਬਈ। ਉੱਥੇ ਜਾਂਦੇ ਸੀਗੇ, ਪੰਦਰਾਂ ਮਿੰਟ ਲਾਉਂਦੇ ਸੀ, ਘਰੇ ਆ ਜਾਂਦੇ ਸੀ।
ਮੈਂ ਬਾਈ ਫੇਰ ਦੱਸਦਾ ਸਾਰਿਆਂ ਨੂੰ, ਇਹ ਬੰਦਾ ਨਾ ਪਹਿਲੀਆਂ ਦਾ ਸਟਾਰ, ਜਿਵੇਂ ਕਹਿੰਦੇ ਵੀ ਸਿਆਣੇ ਬਜ਼ੁਰਗ ਕਹਿੰਦੇ ਵੀ ਆਪਾਂ ਨੀ ਕਹਿੰਦੇ ਪਹਿਲਾਂ ਵੀ ਬਾਈ ਆਪਣੇ ਟਾਈਮ 'ਚ ਫਲਾਣੇ ਨੇ ਝੱਗ ਕੱਢੀ ਆ, ਆਪਦੇ ਟਾਈਮ 'ਚ ਇਹ ਬੰਦੇ ਨੇ ਝੱਗ ਕੱਢੀ ਆ। ਮੈਂ ਅੱਖੀ ਦੇਖਿਆ ਬੰਦਾ ਇਹ, ਕਿਉਂਕਿ ਸਟਰਗਲ ਟਾਈਮ ਜਦੋਂ ਬੰਦਾ ਸਟਰਗਲ ਕਰਦਾ ਬਹੁਤ ਔਖਾ ਹੁੰਦਾ, ਪਰ ਮਿਹਨਤ ਕਰਕੇ ਜੋ ਅੱਗੇ ਬੰਦਾ ਅੱਗੇ ਆਉਂਦਾ, ਬਾਅਦ ਚ ਬੰਦੇ ਕਹਿੰਦੇ ਨੇ ਹਨਾ ਬਾਈ ਵੀ ਯਾਰ ਇਹ ਕਿਵੇਂ ਤਰੱਕੀ ਕਰ ਗਿਆ, ਪਰ ਲੋਕਾਂ ਨੇ ਸਟਰਗਲ ਨਹੀਂ ਦੇਖੀ ਹਨਾ।
ਬਿਲਕੁਲ।
ਪਰ ਇਹ ਬੰਦੇ ਸਟਰਗਲ ਇੰਨੀ ਸੀ ਯਾਰ, ਮੈਂ ਰਹਿ ਰੱਬ ਦਾ ਨਾਂ, ਇਹ ਬੰਦੇ ਨੇ ਕਹਿ ਕਹਿ ਬੰਦੇ ਦੇ ਝੱਗ ਕੱਢੀ ਆ, ਕਹਿ ਕਹਿ ਬੰਦਾ ਰਿਕਾਰਡ ਤੋੜਿਆ ਸੁਖਪਾਲ ਬਾਈ। ਠੁੱਲੀ ਵਾਲਾ ਜੇ ਨਾਮ ਨਾ, ਚਲੋ ਤੁਹਾਡੇ ਪਿੰਡ ਦੇ ਪਲੇਅਰ ਬਹੁਤ ਵਧੀਆ ਨੇ, ਤੁਹਾਡਾ ਪਹਿਲਾਂ ਵੀ ਠੁੱਲੀ ਦਾ ਨਾਮ ਚੱਲਦਾ ਰਿਹਾ, ਅੱਜ ਵੀ ਜਿਵੇਂ ਜੱਸਾ ਬੈਠਾ, ਤੁਹਾਡੇ ਹੋਰ ਬਹੁਤ ਪਲੇਅਰ ਨੇ, ਠੀਕ ਆ, ਬਹੁਤ ਨਾਮ ਚੱਲਦਾ। ਪਰਮਾਤਮਾ ਅੱਗੇ ਅਰਦਾਸ ਆ ਵੀ ਐਂ ਤੁਹਾਡੇ ਪਿੰਡ ਦਾ ਨਾਮ ਚੱਲਦਾ ਰਹੇ, ਕਿਉਂਕਿ ਜਿਵੇਂ ਹੁਣ ਸਾਡੇ ਪਿੰਡ ਦੇ ਖੇਡਣ ਲਾਇਆ, ਸਾਡੇ ਪਿੰਡ ਪਹਿਲਾਂ ਹੈਪੀ ਖੇਡਦਾ ਸੀ ਜਾਂ ਹੋਰ ਸਾਡੇ ਪਲੇਅਰ ਉੱਗਣ ਉੱਗਣ ਲੱਗੇ, ਉਸੇ ਜਮਾਂ ਸਿਸਟਮ ਇਹ ਆ ਵੀ ਟਾਈਮ ਟਾਈਮ ਦੇ ਨਾਲ ਪਿੰਡ ਦਾ ਨਾਮ ਥੱਲੇ ਨਾ ਡਿੱਗਣ।
ਹੂੰ।
ਹੁਣ ਤੈਨੂੰ ਦੱਸਦਾ ਬਈ ਮੈਂ, ਹੁਣ ਵੀ ਤੂੰ ਲੁਧਿਆਣੇ ਵਗ ਜੀ, ਚੰਡੀਗੜ੍ਹ ਵਗ ਜੀ, ਜਿਹੜਾ ਇਹ ਕੰਮ ਨਾਲ ਰਿਲੇਟਡ ਬੰਦਾ ਗਾ, ਡੀਜੇ ਨਾਲ, ਆਰਕੈਸਟਰਾ ਨਾਲ ਜਾਂ ਲਾਈਵ ਸਾਊਂਡ ਨਾਲ, ਉਹਨਾਂ ਕੋਲੇ ਨਾਂ ਲੈ ਦੀ ਵੀ ਬਾਈ ਜੀ ਸੁਖਪਾਲ ਨੂੰ ਜਾਣਦੇ ਹੋ, ਠੁੱਲੀ ਵਾਲਾ ਆਟੋਮੈਟਿਕਲੀ ਲਾ ਦੇਣਗੇ,
ਹਾਂ ਹੂੰ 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 ਹਾਂ, ਕਿਆ ਬਾਤ ਹੈ
ਆਟੋਮੈਟਿਕ ਕਹਿਣਗੇ ਠੁੱਲੀ ਵਾਲਾ ਬਸ।
ਬਾਈ। ਤੱਬਿਆਂ ਦਾ ਆਪਾਂ ਚੱਲ ਆਪਾਂ ਗੱਲ ਜ਼ਿਆਦਾ ਕੰਮ ਲੰਬਾ ਹੋ ਜਾਂਦਾ, ਆਪਾਂ ਬਾਈ ਕੋਲ ਤਾਂ ਇਹ ਤਾਂ ਜਾਂਦੇ ਲੰਘੇ ਆ, ਚੱਲ ਬਾਈ ਨੂੰ ਮਿਲਿਆ, ਤੇਰਾ ਧੰਨਵਾਦ ਭਾਈ ਸਾਨੂੰ ਮਿਲਿਆ।
ਤੇਰਾ ਵੀ ਧੰਨਵਾਦ ਆ ਬਾਈ ਤੂੰ ਪਹੁੰਚਿਆ।
ਵੈਸੇ
ਜਿਹੜਾ ਤੂੰ ਸਾਡੀ ਕੁਟੀਆ 'ਚ ਚਰਨ ਪਾਏ।
ਨਹੀਂ ਨਹੀਂ ਯਾਰ, ਕੁੱਟਿਆ ਤਾਂ ਚਲੋ ਭਾਈਆਂ ਨਾਲ, ਜਾਂਦੇ ਜਾਂਦੇ ਕੋਈ ਗੱਲ ਕਹਿਣੀ ਚਾਹੁੰਦਾ ਸਾਰਿਆਂ ਨੂੰ, ਕਿਉਂਕਿ ਮੈਂ ਨਾ ਮੈਂ ਨਾ ਇੱਕ ਸੋਚਦਾ ਹੁੰਦਾ ਮੈਂ ਵੀ ਆਪਾਂ ਕਈ ਚਿਹਰੇ ਇਦਾਂ ਦੇ ਹੁੰਦੇ ਆ, ਚਲੋ ਇੱਕ ਆਪਾਂ ਕੋਈ ਕਰ ਤਾਂ ਨਹੀਂ ਸਕਦੇ, ਕਰਨਾ ਤਾਂ ਚਲੋ ਪ੍ਰਮਾਤਮਾ, ਆਪਾਂ ਤਾਂ ਇੱਕ ਜਰੀਆ ਬਣ ਜਾਂਦਾ ਵੀ ਕਿਸੇ ਨੂੰ ਆਪਾਂ ਅੱਗੇ ਲੈ ਕੇ ਆਈਏ, ਲੁਕੇ ਹੋਏ ਚਿਹਰੇ ਹੁੰਦੇ ਆ।
ਤੈਨੂੰ ਦੱਸਦਾ, ਦੇਖ ਯਾਰ, ਸੁਨੇਹਾ ਤਾਂ ਇਹੀ ਆ, ਜ਼ਿੰਦਗੀ ਦੇ ਵਿੱਚ ਕਦੇ ਕਿਸੇ ਨਾਲ ਲੜੋ ਨਾ,
ਹੂੰ ਹੂੰ
ਹਮੇਸ਼ਾ ਇੱਕ ਦੂਜੇ ਨਾਲ ਪਿਆਰ ਬਣਾ ਕੇ ਰੱਖੋ। ਇਹ ਜਿਵੇਂ ਆਪਾਂ ਕਹਿ ਦਈਏ ਵੀ ਜ਼ਿੰਦਗੀ ਬਾਹਲੀ ਲੰਬੀ ਨਹੀਂ ਹੁੰਦੀ ਬੰਦੇ ਦੀ, ਠੀਕ ਹੈ।
ਹੂੰ
ਜੇ ਆਪਾਂ ਪੰਜਾਹ ਸੱਠ ਸਾਲ ਕਹਿ ਦਈਏ ਜ਼ਿੰਦਗੀ ਦੇ ਬਾਹਲੇ ਲੰਬੇ ਨਹੀਂ ਹੁੰਦੇ, ਕਿਉਂ ਦਸ ਬਾਰਾਂ ਸਾਲ ਤਾਂ ਬਚਪਨ ਚ ਲੰਘ ਜਾਂਦੇ ਆ।
ਹਾਂ
ਮੁੜ ਕੇ ਬਚਦੇ ਆ ਸੱਤ ਅੱਠ ਸਾਲ ਬਚਦੇ ਆ, ਉਹ ਆਪਦੇ ਪੜ੍ਹਾਈ ਦੇ ਲਾ ਲਾ, ਕਾਲਜ ਦੇ ਲਾ ਲਾ, ਮੌਜ ਮਸਤੀ ਦੇ ਲੰਘ ਜਾਂਦੇ ਆ। ਉਦੋਂ ਬਾਅਦ ਆਪਦਾ ਪਰਿਵਾਰਕ ਜੀਵਨ ਆ ਜਾਂਦਾ, ਫਿਰ ਬੰਦਾ ਆਪਦੇ ਬੱਚਿਆਂ ਵੱਲ ਸੋਚਣ ਲੱਗ ਜਾਂਦਾ। ਰੁਝੇਵੇਂ ਹੀ ਇੰਨੇ ਨੇ ਇੱਥੇ, ਲੜ ਲੜ ਕੇ ਕਿਸੇ ਤੋਂ ਕੀ ਲੈਣਾ।
ਹੂੰ।
ਪਿਆਰ ਬਣਾ ਕੇ ਰੱਖੋ, ਇੱਕ ਦੂਜੇ ਨਾਲ ਪਿਆਰ ਮੁਹੱਬਤ ਰੱਖੋ, ਆਹੀ ਸੁਨੇਹਾ ਆਪਣਾ।
ਜੈਸੇ ਤੂੰ ਬਾਈ ਕੋਈ ਕਹਿਣਾ ਚਾਹਣਾ?
ਮੈਂ ਤਾਂ ਬਾਈ ਇਹੀ ਕਹਿਣਾ ਚਾਹਣਾ ਵੀ ਜਿਵੇਂ ਹੁਣ ਸਾਡੇ ਪਿੰਡ ਤਰੱਕੀ ਦੇ ਰਾਹ ਤੇ ਆ, ਸਿੱਧੀ ਜਿਹੀ ਗੱਲ, ਤਰੱਕੀ ਦੇ ਰਾਹ ਤੇ ਆ।
ਹੂੰ।
ਸਾਡੇ ਪਿੰਡ ਦੇ ਗਰਾਊਂਡ 'ਚ ਕਾਂ ਪੈਂਦੇ ਹੁੰਦੇ ਸੀ, ਹੁਣ ਬਾਈ ਸੌ ਸੌ ਬੱਚਾ ਆਉਂਦਾ ਰੋਜ਼।
ਬਸ ਆਪਾਂ ਤਾਂ ਇਹ ਕਹਿਣਾ ਚਾਹਣਾ ਵੀ ਵੱਧ ਤੋਂ ਵੱਧ
ਵੀ ਵੱਧ
ਪਿਆਰ
ਜਵਾਕਾਂ ਨੂੰ ਜੋੜੋ।
ਜਵਾਕਾਂ ਪਿਆਰ ਦੇ ਨਾਲ ਆ ਸਾਰਾ ਕੁਝ, ਕਿਸੇ ਨਾਲ ਕੋਈ ਈਰਖਾ ਨਹੀਂ, ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ, ਕੁਛ ਨਹੀਂ।
ਪਿਆਰ ਦੇ ਨਾਲ ਹੀ ਨੇ, ਉਹ ਪਿਆਰ ਨਾਲ ਹੀ ਨੇ। ਜੇ ਹੁਣ ਉੱਥੇ ਜਵਾਕ ਆਉਣਗੇ, ਆ ਜਾਓ ਓਏ, ਭੱਜ ਜਾਓ ਓਏ, ਜੇ ਕਰ ਲਾ ਹਨਾ।
ਨਾ ਨਾ,
ਜੇ ਜਵਾਕਾਂ ਨਾਲ ਕਹਿੰਦਾ ਯਾਰ ਜਿੰਨਾ ਪਿਆਰ ਛੱਡੇਗਾ ਉਹਨੂੰ ਦੁੱਗਣਾ ਤੈਨੂੰ ਮਿਲੂਗਾ। ਉਹ ਬੱਚੇ ਸਾਨੂੰ ਦੁੱਗਣਾ ਪਿਆਰ ਕਰਦੇ ਆ।
ਮੋਬਾਈਲਾਂ ਨੇ ਨਾ ਮਾਂ ਪਿਓ ਤੋਂ ਬੱਚੇ ਦੂਰ ਕਰਤੇ।
ਹੂੰ।
ਜਿਹੜੇ ਹੁਣ ਗਰਾਊਂਡ 'ਚ ਬੱਚੇ ਆਉਂਦੇ, ਉਹ ਸਾਡੇ ਕੋਲ ਤਿੰਨ ਸਾਢੇ ਤਿੰਨ ਘੰਟੇ ਰਹਿ ਗਏ।
ਨਹੀਂ, ਇੱਕ ਸਿਆਣੇ ਇਹ ਵੀ ਕਹਿੰਦੇ ਆ, ਜੇ ਬੱਚਾ ਖਰਾਬ ਹੋ ਜਾਏ ਫਿਰ ਕਹਿੰਦੇ ਫੋਨ ਨੇ ਖਰਾਬ ਕਰਤਾ, ਜੇ ਫੋਨ ਖਰਾਬ ਫਿਰ ਕਹਿੰਦੇ ਬੱਚੇ ਨੇ ਖਰਾਬ ਕਰਤਾ।
ਹਾਂ
ਬੱਚੇ ਨੇ ਖਰਾਬ ਕਰਤਾ ਬਿਲਕੁਲ। ਹੁਣ ਜਿਹੜੇ ਮੰਨ ਕੇ ਚੱਲ ਸਾਡੇ ਕੋਲੇ ਦੋ ਢਾਈ ਘੰਟੇ ਆਉਂਦੇ ਆ ਉੱਥੇ, ਚੱਲ ਸਾਡੇ ਕੋਲੇ ਨਹੀਂ ਆਉਂਦੇ, ਸਾਡੇ ਉਸਤਾਦ ਜੀ ਆਉਂਦੇ ਆ ਉੱਥੇ ਮਾਸਟਰ ਦਲੀਪ ਸਿੰਘ, ਉਹਨਾਂ ਦੀ ਛਤਰ ਸਾਇਆ ਹੇਠ ਕੈਂਪ ਲੱਗਿਆ ਹੋਇਆ ਹੈਗਾ।
ਹੂੰ। ਹੂੰ।
ਤੇ ਦੋ ਢਾਈ ਘੰਟੇ ਜਿੰਨਾ ਵੀ ਟਾਈਮ ਉਹਨਾਂ ਦਾ ਫੋਨ ਤੋਂ ਖਹਿੜਾ ਛੁੱਟਦਾ ਨਾ।
ਛੁੱਟਦਾ।
ਜਿਹੜੀ ਚਿਣਕ ਗਾਹਾਂ ਵਾਲੀ ਲੱਗਦੀ ਆ, ਹੁਣ ਬੱਚੇ ਇਹੋ ਜਿਹੇ ਨੇ, ਹੁਣ ਸਾਡੇ ਮਗਰ ਪਏ ਹੋਏ ਨੇ, ਕਹਿੰਦੇ ਬਈ ਜਰਸ- ਜਰਸੀਆਂ ਲੈ ਕੇ ਦਿਓ ਸਾਨੂੰ।
ਹੂੰ ਲੈ ਕੇ
ਹੁਣ ਲਿਆ ਕੇ ਦੇਵਾਂਗੇ ਬਈ ਅਸੀਂ ਜਰਸੀਆਂ ਵੀ ਲਿਆ ਕੇ ਦੇਵਾਂਗੇ, ਸਟੱਡ ਬੂਟ ਵੀ ਉਹਨਾਂ ਨੂੰ ਲਿਆ ਕੇ ਦੇਵਾਂਗੇ। ਉਹਦੇ ਨਾਲ ਉਹਨਾਂ ਦਾ ਬੱਚਿਆਂ ਦਾ ਉਤਸ਼ਾਹ ਹੋਰ ਵਧੂਗਾ, ਠੀਕ ਹੈ ਨਾ।
ਹਾਂ ਬਾਈ, ਅੱਗੇ ਆਉਣਗੇ। ਹੂੰ।
ਦੋ ਟੀਮਾਂ ਬਣਾ ਦੇਣੀਆਂ ਨੇ ਅਸੀਂ ਉਹਨਾਂ ਦੀ ਫੁੱਟਬਾਲ ਦੀਆਂ, ਅਲੱਗ-ਅਲੱਗ ਕਲਰ ਦੀਆਂ ਜਰਸੀਆਂ ਉਹਨਾਂ ਨੂੰ।
ਓਕੇ।
ਤੇ ਜਿਹੜੇ ਫਿਰ ਕੁਛ ਹੁਣ ਐਂ ਕਹਿੰਦੇ ਵੀ ਅਸੀਂ ਭੱਜਣ ਜਾਇਆ ਕਰਨਾ, ਪਿੰਕਾ ਜਰਗਾ ਆਉਂਦਾ ਉੱਥੇ ਲੈ ਕੇ ਚੱਲਿਆ ਕਰੋ, ਉਹਨਾਂ ਨੂੰ ਬਈ ਉਹੇ ਜਿਹਾ ਕਰਾਂਗੇ ਉਪਰਾਲਾ। ਮੰਨ ਕੇ ਚੱਲ ਉਹਨਾਂ ਨੂੰ ਮੈਂ ਇੰਨਾ ਵੀ ਕਹਿਤਾ, ਮਹਾ ਤੁਸੀਂ ਮਿਹਨਤ ਕਰੋ ਆਪਦੀ, ਪਿੰਕਾ ਜਰਗ ਪੰਜਾਬ 'ਚ ਕਿਤੇ ਵੀ ਆਉਂਦਾ, ਜੇ ਤੁਸੀਂ ਜਾਣ ਦੇ ਚਾਹ ਬਣੋ, ਮੈਂ ਆਪਦੀ ਗੱਡੀ ਦੇ ਆਪਦੇ ਖਰਚੇ ਤੇ ਲੈ ਕੇ ਜਾਊਂ, ਪੰਜ ਜਵਾਕ ਹੋ ਜੇ, ਦਸ ਹੋ ਜੇ, ਪੰਦਰਾਂ ਹੋ ਜੇ, ਲੈ ਕੇ ਜਾਵਾਂਗੇ।
ਕੀ ਬਾਤ ਹੈ ਯਾਰ, ਆਹ ਸੋਚ ਆ ਪਿੰਡ ਦੇ ਬੰਦਿਆਂ ਦੀ, ਕਿਉਂਕਿ ਜਦੋਂ ਕਿ- ਕਿਸੇ ਨੇ ਨਾ ਆਪਣੇ ਪਿੰਡ ਦੇ ਜਵਾਕਾਂ ਨੂੰ ਅੱਗੇ ਲਿਆਉਣਾ ਹੋਵੇ ਜਾਂ ਉਹਨੂੰ ਤਰੱਕੀ ਦੇ ਰਾਹ ਤੇ ਤੋਰਨਾ ਹੋਵੇ ਤਾਂ ਇੱਦਾਂ ਦੇ ਉਪਰਾਲੇ ਕਰਨੇ ਹੀ ਪੈਂਦੇ ਆ।
ਜੇ ਜੇ ਬਾਈ ਮੰਨ ਕੇ ਚੱਲ ਇੰਨੇ ਜਵਾਕਾਂ ਦੇ ਵਿੱਚੋਂ ਚੱਲ ਸੌ ਜਵਾਕ ਆ, ਆਪਾਂ ਬਾਹਲੇ ਨਾ ਲਾ, ਜੇ ਆਪਾਂ ਦੋ ਜਵਾਕਾਂ ਦੀ ਵੀ ਜ਼ਿੰਦਗੀ ਬਚਾ ਗਏ ਇੱਕ ਬੰਦਾ ਨਸ਼ਿਆਂ ਤੋਂ, ਉਹ ਬੰਦਾ ਆਪਦੇ ਆਪ ਦਾ ਜੀਵਨ ਸਫਲ ਮੰਨੂਗਾ।
ਹੂੰ। ਹੂੰ। ਕਾਮਯਾਬ ਆ। ਹੂੰ।
ਜੇ ਇੱਕ ਬੰਦਾ, ਦੋ ਮੈਂ ਬਚਾ ਗਿਆ, ਦੋ ਜੱਸਾ ਬਚਾ ਗਿਆ, ਦੋ ਤੂੰ ਬਚਾ ਗਿਆ, ਦੋ ਸਾਡਾ ਗੋਰਾ ਬਚਾ ਗਿਆ, ਜੇ ਦੋ ਦੋ ਜਵਾਕਾਂ ਦੀ ਕਰਕੇ ਆਪਾਂ ਜ਼ਿੰਦਗੀ ਬਚਾ ਗਏ, ਨਾਲੇ ਤਾਂ ਉਹਨਾਂ ਦੇ ਮਾਂ ਪਿਓ ਸੁਖੀ ਬਈ, ਠੀਕ ਹੈ, ਨਾਲੇ ਉਹਨਾਂ ਦੀ ਜ਼ਿੰਦਗੀ ਸੁਖੀ।
ਹੂੰ।
ਕਿਸੇ ਦਾ ਧੀ ਪੁੱਤ ਨਸ਼ੇ ਤੋਂ ਬਚ ਗਿਆ, ਮਾੜੀਆਂ ਆਦਤਾਂ ਤੋਂ ਬਚ ਗਿਆ, ਇਹ ਤੋਂ ਹੋਰ ਆਪਾਂ ਨੂੰ ਕੀ ਚਾਹੀਦਾ? ਇਹ ਤੋਂ ਵੱਡੀ ਖੁਸ਼ੀ ਕੀ ਮਿਲੂ?
ਬਹੁਤ ਵੱਡੀ ਸੋਚ ਆ ਸੁਖਪਾਲ ਤੇਰੀ।
ਇਹ ਤੋਂ ਉੱਪਰ ਤਾਂ ਕੁਛ ਨਹੀਂ ਮਿਲ ਸਕਦਾ।
ਕਿਉਂ ਮਣੀ ਆਏ ਆ ਨਾ ਵੀਰੇ, ਆਪਦੇ ਲਈ ਹਰੇਕ ਕਰਦਾ, ਆਪਦੇ ਬੱਚਿਆਂ ਲਈ ਹਰੇਕ ਕਰਦਾ, ਸਵਾਦ ਤਾਂ ਤਾਂ ਜੇ ਆਪਾਂ ਦੂਸਰਿਆਂ ਦੇ ਬੱਚਿਆਂ ਲਈ ਕਰੀਏ।
ਬਾਈ ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ। ਬਾਕੀ ਅਗਲੇ ਵੀਡੀਓ 'ਚ ਕੋਈ ਹੋਰ ਤੁਹਾਨੂੰ ਚਿਹਰਾ ਮਿਲਾਵਾਂਗੇ। ਅੱਜ ਤੁਹਾਨੂੰ ਚਿਹਰੇ ਮਿਲਾਈ ਦਿੱਤੇ। ਧੰਨਵਾਦ ਬਾਈ ਤੁਹਾਡੇ ਸਾਰਿਆਂ ਦਾ। ਸੁਖਪਾਲ ਬਾਈ, ਧੰਨਵਾਦ ਤੇਰਾ ਬਹੁਤ ਬਹੁਤ।
ਧੰਨਵਾਦ ਜੀ ਬਾਈ Mani Katron, Mani Katron ਦਾ।
ਫੜਿਆ ਤੂੰ ਅੱਜ, ਫੜਿਆ ਫੜਿਆ ਤੂੰ ਅੱਜ।
ਤੇ ਚੱਲ ਕੋਈ ਗੱਲ ਨਹੀਂ, ਫੜ ਲਿਆ, ਫੜੋ ਫੜਾਈ, ਫੜੋ ਫੜਾਈ।
ਨਹੀਂ ਤੂੰ ਅੱਗੇ ਦਾ ਅੱਗੇ ਮੈਂ ਮੈਂ ਹਾਂ।
ਹੁਣ ਮੇਰੀ ਗੱਲ ਸੁਣ ਲਾ, ਇਹ ਵੀਡੀਓ ਦੇ ਵਿੱਚ ਵੀ ਹੁਣ ਉੱਪਰ ਤੇਰਾ ਟਾਈਟਲ ਬਣਾਤਾ, ਜਿਵੇਂ ਮੁਰਗਾ ਨਹੀਂ ਉਹ ਬਣਾਉਂਦਾ ਹੁੰਦਾ ਟੀਵੀ ਤੇ ਆਉਂਦਾ ਹੁੰਦਾ, ਜਿਹੜਾ ਕੁਕੜੂ ਕੁਕੜੂ ਕਰਾਉਂਦਾ ਹੁੰਦਾ, ਹੁਣ ਇਹਦੇ ਤੇ ਤੂੰ ਫੜੋ ਫੜਾਈ ਲਿਖ ਦਿਆ ਕਰੀ।
ਹਾਂ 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 ਹਾਂ। ਮੈਂ ਨਾ ਕਈ ਵਾਰੀ ਸੋਚਿਆ, ਮੈਂ ਇੱਕ ਦਿਨ ਪਹਿਲਾਂ ਵੀ ਤੈਨੂੰ ਜੇ ਮੈਂ ਫੜਦਾ ਸੀ, ਮੈਂ ਕਿਹਾ ਮੈਂ ਜਿੱਦੇ ਕਿਤੇ ਘਰੇ ਹੋਇਆ ਜਾਂ ਕਿਸੇ ਪਾਸੇ ਹੋਇਆ, ਮੈਂ ਵੀ ਅੱਜ ਪੁੱਛ ਕੇ ਆਇਆ।
ਹਾਂ ਹਾਂ
ਉਹ ਪੁੱਛਦਾ ਸੀ ਉੱਥੇ ਪਿੱਛੇ, ਮੈਂ ਉਹ ਕਹਿੰਦਾ ਵੀ ਸੁਖਪਾਲ ਐ ਨੂੰ ਗਿਆ।
ਹਾਂ
ਮੇਰੇ ਮਨ ਚ ਮੈਂ ਆਇਆ ਆਇਆ ਤਾਂ ਸੀ ਇੱਧਰੋਂ ਆ ਗਏ, ਮੈਂ ਕਿਹਾ ਚੱਲ ਚੱਲ ਪਹਿਲਾਂ ਅੱਜ ਫੜ ਲਈਏ ਵੀ ਕਰਦਾ ਦੇਖ ਕੀ ਘਰੇ ਬੰਬ ਵਿੱਚ ਕਹਿੰਦਾ ਵੀ ਆਪਣੇ ਬੰਦੇ ਪਏ, ਕਹਿੰਦਾ ਵੀ ਵਿਹਲੇ ਬੈਠੇ ਘਰੇ ਵਿਹਲਾ ਮਨ ਸ਼ੈਤਾਨ ਦਾ ਘਰ, ਤੂੰ ਖੇਤ ਆਇਆ ਬਾਈ ਵਧੀਆ ਤੇਰਾ ਬਾਗ ਲੱਗਿਆ ਹੋਇਆ, ਤੂੰ ਉੱਥੇ ਵਧੀਆ ਪਤਾ ਉਹ ਕਰਦਾ ਹਨਾ।
ਹਾਂ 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 ਹਾਂ।
ਚੱਲ ਵਧੀਆ, ਇਹ ਵੀ ਇੱਕ ਆਪਦੀ ਮਿਹਨਤ ਆ ਯਾਰ ਹਨਾ।
ਬਿਲਕੁਲ ਬਿਲਕੁਲ।
ਹੁਣ ਮੈਂ ਸਬਜ਼ੀ ਵੀ ਲੈ ਜਾਊਂਗਾ।
ਲੈ ਜਾ ਲੈ ਜਾ, ਸਬਜ਼ੀ ਆ ਬਥੇਰੀ ਲੱਗੀ ਪਿਆ, ਤੋਰੀਆਂ ਲੈ ਜਾ, ਕੱਦੂ ਲੈ ਜਾ।
ਬਾਈ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਬਾਈ ਸਾਰੇ। ਧੰਨਵਾਦ ਤੁਹਾਡਾ ਸਾਰਿਆਂ ਦਾ, ਲਵ you ਬਾਈ ਸਾਰਿਆਂ ਨੂੰ।